ਮਾਮਲਾ ਕੀ ਭਾਜੀ, ਇੱਕ ਤਾਂ ਨਕਲੀ CIA ਸਟਾਫ ਵਾਲੇ ਬਣ ਕੇ ਤੁਹਾਡੇ ਕੋਲ ਆਏ ਸੀਗੇ ਤੇ ਨਸ਼ਾ ਪੱਤਾ ਰੱਖਣ ਲੱਗੇ, ਜਿਹੜੇ ਤੁਹਾਡੇ ਕੋਲ ਪੈਸੇ ਮੰਗ ਕਰਦੇ ਪਏ ਆ।
ਹਾਂਜੀ ਸਰ, ਆਹ 15 ਤਰੀਕ ਦੀ ਗੱਲ ਆ। ਮੈਨੂੰ ਇਦਾਂ ਨੇ ਬੁਲਾਇਆ, ਵੈਸੇ ਨਾਰਮਲੀ ਦਵਾਈ ਮੰਗਾ ਲਈ ਤੇ ਬਾਅਦ ਚ ਮੈਨੂੰ ਕਹਿੰਦੇ ਕਿ ਜਿੱਦਾਂ ਰੋਕ ਕੇ ਰੋਡ ਦੇ ਉੱਤੇ ਰੋਕਿਆ ਤੇ ਮੇਰੇ ਉੱਤੇ ਪੱਤੇ ਜ਼ਬਰਦਸਤੀ ਰੱਖ ਕੇ ਮੇਰੀ ਵੀਡੀਓ ਬਣਾਉਣ ਲੱਗ ਪਏ ਤੇ ਮੇਰੀ ਮਾਰਕੁੱਟ ਕੀਤੀ ਤੇ ਮੇਰੇ ਤੋਂ ਵੀਡੀਓ ਬਣਵਾਈ ਕਿ ਕਹਿ ਕਿ ਆ ਪੱਤੇ ਤੇਰੇ ਆ, ਇਦਾਂ ਜੋ ਵੀ ਹੈਗਾ। ਤੇ ਬਾਅਦ ਚ ਮੇਰਾ ਮੋਬਾਈਲ ਵੀ ਲੈ ਲਿਆ ਤੇ ਮੇਰੇ ਪਰਸ 'ਚ 3-4 ਹਜ਼ਾਰ ਰੁਪਇਆ ਸੀਗਾ, ਉਹ ਵੀ ਲੈ ਲਿਆ।
ਕਾਹਦੇ ਪੱਤੇ ਕਾਹਦੇ ਸੀ ਭਾਜੀ ਉਹ?
ਪੱਤੇ ਭਾਜੀ ਪ੍ਰੈਗਾ ਦੇ ਸੀਗੇ।
ਨਸ਼ੇ ਦੇ ਕੈਪਸੂਲ ਸੀਗੇ।
ਹਾਂ, ਤੇ ਮੈਨੂੰ ਬਾਅਦ ਚ ਪਤਾ ਲੱਗਾ ਜਦੋਂ ਉਹਨੇ ਕਿਹਾ ਵੀ ਆਹ ਗੱਲ ਕਹਿ, ਲਿਫਾਫੇ 'ਚ ਰੱਖੇ ਹੋਏ ਸੀ ਉਹਨੇ ਤੇ ਮੇਰੇ ਹੱਥ 'ਤੇ ਪੱਤੇ ਫੜਾ ਕੇ ਮੈਨੂੰ ਜ਼ਬਰਦਸਤੀ ਨੂੰ ਕੁੱਟਮਾਰ ਕੀਤੀ ਤੇ ਕਿਹਾ ਮੈਨੂੰ।
ਭਾਜੀ, ਕੀ ਨਾਂ ਜੀ ਆਪਣਾ?
ਜੀ, ਮੇਰਾ ਨਾਮ ਸੁਖਜਿੰਦਰ ਸਿੰਘ ਹੈ ਤੇ ਮੇਰਾ ਆਪਣਾ ਜੀਐਮਡੀ ਮੈਡੀਕਲ ਫਲਾਈ ਗੇਟ ਮੱਲੇ।
ਕੀ ਮਾਮਲਾ ਕੀ ਸੀ ਭਾਜੀ, ਕਿਹੜੇ ਤੁਹਾਡੇ ਕੋਲ ਮੁੰਡੇ ਆਏ ਸੀਗੇ, ਕੋਈ ਕੰਪਲੇਂਟ ਵੀ ਦਿੱਤੀ ਥਾਣੇ?
ਹਾਂਜੀ ਸਰ, ਸਾਡਾ ਪੈਸਿਆਂ ਦਾ ਲੈਣ ਦੇਣ ਸੀਗਾ, ਉਹ ਦੇ ਨਹੀਂ ਸੀ ਰਿਹਾ ਪੈਸੇ ਤੇ ਮੈਂ ਸਰ ਉੱਥੇ ਉਹ ਜਿੱਦਾਂ ਕਹ ਲਓ ਦੁਕਾਨ ਤੇ ਆਇਆ ਸੀਗਾ ਤੇ ਮੈਂ ਆਪਣੇ ਕੋਲ ਫਿਰ ਕਹਾਣੀ ਬਣਾ ਕੇ ਉਹਨਾਂ ਤੋਂ ਪ੍ਰੈਸ਼ਰ ਪਾਉਣ ਦੇ ਲਈ ਪ੍ਰੈਸ਼ਰ ਪਵਾਇਆ ਤੇ ਪੈਸੇ ਲੈਣ ਦੇ ਲਈ ਇਹ ਗੱਲ ਬਣਾਈ ਸੀਗੀ।
ਯਾਨੀ ਕਿ ਤੁਸੀਂ ਆਪ ਜਾਣ ਕੇ ਕਹਾਣੀ ਬਣਾਈ ਸੀ ਇਹ?
ਹਾਂਜੀ ਸਰ, ਜਾਣ ਕੇ, ਮਤਲਬ ਗਲਤੀ ਕਰੋ ਜਿੱਦਾਂ ਹੁਣ ਹੋ ਗਿਆ।
ਯਾਨੀ ਕਿ ਤੁਸੀਂ ਫਿਰ ਇੱਕ ਮੀਡੀਆ ਨੂੰ ਵੀ ਗੁੰਮਰਾਹ ਕੀਤਾ, ਫਿਰ ਉੱਤੋਂ ਪੁਲਿਸ ਨੂੰ ਵੀ ਗੁੰਮਰਾਹ ਕੀਤਾ ਤੁਸੀਂ।
ਹਾਂਜੀ ਸਰ, ਉਹ ਗਲਤੀ ਹੋ ਗਈ, ਮੈਂ ਉਹਦੀ ਮਾਫੀ ਮੰਗਦਾ ਸਰ।
ਤੇ ਤੇ ਕੀ ਨਿਬੜਿਆ ਕੀ ਤੁਹਾਡਾ ਥਾਣੇ ਫਿਰ?
ਅੱਗੇ ਤੋਂ ਇਦਾਂ ਦੀ ਗਲਤੀ ਨਹੀਂ ਹੁੰਦੀ। ਫਿਰ ਸਰ ਉਹਦੇ ਉੱਤੋਂ ਪੈਸੇ ਦਵਾਏ ਮੈਨੂੰ ਤੇ ਫਿਰ ਉਹਨੇ ਵੀ ਮਾਫੀ ਮੰਗੀ, ਮੈਂ ਮੁੜ ਕੇ ਇਦਾਂ ਦੇ ਕੰਮ ਨਹੀਂ ਕਰਦਾ, ਤੇ ਮੈਂ ਵੀ ਉਹਨਾਂ ਤੋਂ ਮਾਫੀ ਮੰਗੀ ਕਿ ਮੈਂ ਇਦਾਂ ਦਾ ਅੱਗੇ ਤੋਂ ਮੀਡੀਆ 'ਚ ਖਬਰ ਨਹੀਂ ਲਾਉਂਦਾ, ਕੋਈ ਗਲਤ ਹੀ ਨਹੀਂ ਕਰਦਾ ਦੁਬਾਰਾ ਇਦਾਂ।
ਕੰਪਲੇਂਟ ਤੁਸੀਂ ਭਾਜੀ ਕੀ ਦਿੱਤੀ ਥਾਣੇ ਵਿੱਚ?
ਕੰਪਲੇਂਟ ਇਹੀ ਕੀਤੀ ਸੀਗੀ ਕਿ ਮੇਰਾ ਇਹ ਨਹੀਂ ਜਿੱਦਾਂ ਕਹ ਲਓ ਨਕਲੀ ਸੀਸਾ ਬਣ ਕੇ ਆਉਂਦੇ ਆ। ਹਾਂਜੀ, ਪਰ ਇਦਾਂ ਦੀ ਗੱਲ ਹੈ ਨਹੀਂ ਸੀ ਕੋਈ।
ਜਿਹੜੇ ਤੁਸੀਂ ਇੱਕ ਸੀਸੀਟੀਵੀ ਦਿਖਾ ਰਹੇ ਸੀ, ਇੱਕ ਜਨਾਨੀ ਸੀਗੀ, ਚੂੜਾ ਪਾਇਆ ਸੀ ਤੇ ਇੱਕ ਬੰਦਾ ਸੀ, ਉਹ ਤੁਸੀਂ ਕੀ ਕਹਿ ਰਹੇ ਸੀ ਕਿ ਨਕਲੀ CIA ਸਟਾਫ ਵਾਲੇ ਬੰਦੇ ਆ?
ਹਾਂਜੀ ਸਰ, ਮੈਂ ਉਹਨਾਂ ਨੂੰ ਨਕਲੀ ਸੀ ਸਟਾਫ ਕਹਿ ਰਿਹਾ ਸੀ।
ਤੇ ਇੱਕ ਤੁਸੀਂ ਪੂਰੀ ਸ਼ਿਕਾਇਤ ਵੀ 1.5 ਪੇਜ ਦੀ ਲਿਖੀ ਸੀ, ਐਸਪੀ ਦਫ਼ਤਰ ਵੀ ਦੇ ਕੇ ਆਏ ਸੀਗੇ।
ਹਾਂਜੀ।
ਤੇ ਉਸ ਤੋਂ ਬਾਅਦ ਪੁਲਿਸ ਨੇ ਕੀ ਨਿਬੇੜੀ ਭਾਜੀ ਤੁਹਾਡੀ?
ਉਹ ਫਿਰ ਸਰ ਮੈਂ ਫਿਰ ਉਧਰ ਬਿਆਨ ਦਿੱਤਾ ਕਿ ਵੀ ਇਹ ਮਤਲਬ ਜੋ ਲਿਖਾਈ ਸੀ ਕੰਪਲੀਟ, ਫਿਰ ਮੇਰੇ ਵੱਲੋਂ ਇੱਕ ਰੰਜਿਸ਼ ਦੇ ਤਹਿਤ ਲਿਖਾਈ ਗਈ ਸੀਗੀ ਵੀ ਇਹਨੂੰ ਮੰਨਿਆ ਨਾ ਜਾਵੇ ਤੇ ਮੈਂ ਆਪਣੀ ਕੰਪਲੇਂਟ ਵਾਪਸ ਲੈ ਲਈ ਸੀ।
ਨਹੀਂ, ਜਿਹੜਾ ਇਦਾਂ ਭਾਜੀ ਦੋਨਾਂ ਨੂੰ ਗੁੰਮਰਾਹ ਕਰਨਾ, ਇਹ ਤਾਂ ਤੁਹਾਡੇ ਤੇ ਕਾਰਵਾਈ ਬਣਦੀ, ਤੁਹਾਡੇ ਤੇ ਉਲਟੀ ਕਾਰਵਾਈ ਬਣਦੀ ਇਦਾਂ ਤਾਂ।
ਸਰ, ਮੈਂ ਹੱਥ ਜੋੜ ਕੇ ਮਾਫੀ ਮੰਗਦਾ, ਅੱਗੇ ਤੋਂ ਇਦਾਂ ਦਾ ਕੰਮ ਨਹੀਂ ਕਰੂੰਗਾ ਸਰ।
ਤੇ ਕੀ ਕਿੰਨੇ ਪੈਸਿਆਂ ਦਾ ਲੈਣ ਦੇਣ ਸੀਗਾ ਭਾਈ ਤੁਹਾਡਾ?
ਉਹ 5,500 ਦਾ ਸੀਗਾ।
5,500 ਦਾ?
ਹਾਂਜੀ, ਕਾਫੀ ਟਾਈਮ ਤੋਂ ਨਹੀਂ ਦੇ ਰਿਹਾ ਸੀਗਾ। ਹਾਂਜੀ।
ਤੇ ਕੀ ਸੌਦਾ ਵਗੈਰਾ ਲਿਆ ਸੀ ਉਹਨੇ ਤੁਹਾਡੇ ਕੋਲ ਮੈਡੀਕਲ ਦੀ ਕਿਹੜੀ ਚੀਜ਼ ਸੀ?
ਮੈਡੀਸਨ ਹੀ ਸਰ, ਮੈਡੀਸਨ ਹੀ ਲੈਂਦਾ, ਜਿੱਦਾਂ ਕੋਲ ਫੇਸ ਵਾਸ਼ ਲੈ ਲਿਆ ਜਾਂ ਮੰਮੀ ਦਵਾਈ ਲੈ ਲਈ, ਕਦੇ ਭੈਣ ਦੀ ਦਵਾਈ ਲੈ ਲਈ, ਇਦਾਂ ਕਹਿ ਕੇ ਸਰ ਮੈਂ ਦਵਾਈਆਂ ਲੈ ਲੈਂਦਾ ਰਿਹਾ। ਮਤਲਬ ਵਿੱਚ ਦੇ ਵੀ ਜਾਂਦਾ ਸੀਗਾ, 200 ਬਣਿਆ 50 ਦੇ ਦਿੱਤੇ, 150 ਰਹਿ ਗਿਆ, ਇਦਾਂ ਦਾ ਖਾਤਾ ਚੱਲਦਾ ਰਹਿੰਦਾ ਸੀ।
ਇੱਕ ਤੁਸੀਂ ਕੁੱਟਮਾਰ ਦਾ ਵੀ ਕਿਹਾ ਸੀ, ਮੈਨੂੰ ਕੁੱਟਮਾਰ ਕਰਕੇ ਲੈ ਗਿਆ, ਮੇਰੀ ਵੀਡੀਓ ਬਣਾ ਕੇ ਲੈ ਗਿਆ, ਮੇਰਾ ਇੱਕ ਫੋਨ ਵੀ ਲੈ ਗਿਆ ਮੇਰਾ, ਉਹ ਕੀ ਸੀਗਾ ਮੈਟਰ?
ਨਹੀਂ ਸਰ, ਇਦਾਂ ਦਾ ਕੋਈ ਨਹੀਂ ਮੈਟਰ। ਇਦਾਂ ਹੋਇਆ ਸੀ, ਫੋਨ ਮੇਰਾ ਪਹਿਲਾਂ ਗੁੰਮ ਹੋ ਗਿਆ ਸੀਗਾ, ਮੈਂ ਉਹ ਫਿਰ ਉਹ ਕਹਾਣੀ ਵਿੱਚ ਜੋੜ ਦਿੱਤੀ, ਨਾਲੇ ਜੋੜ ਦਿੱਤੀ ਉਹਦੀ ਵੀ।
ਜਦ ਕਿ ਫੋਨ ਮੇਰਾ ਉਹ ਗੁੰਮ ਹੋ ਗਿਆ ਸੀਗਾ, ਡਿੱਗ ਗਿਆ।
ਯਾਨੀ ਕਿ ਮੇਨ ਗਲਤੀ ਤੁਹਾਡੇ ਵੱਲੋਂ ਹੋਈ ਹੈ ਸਾਰੀ?
ਹਾਂਜੀ ਸਰ, ਮੇਰੀ ਗਲਤੀ ਮੈਂ ਮੰਨਦਾ ਤੇ ਅੱਗੇ ਤੋਂ ਇਦਾਂ ਦੀ ਗਲਤੀ ਨਹੀਂ ਹੁੰਦੀ।
ਤੇ ਉਹਨਾਂ ਦੀਆਂ ਇੱਕ ਵੀਡੀਓ ਵੀ ਗਰੁੱਪਾਂ ਦੇ ਵਿੱਚ ਪਾਈਆਂ ਸੀ ਕਿਸੇ ਨੇ, ਉਹ ਕਿੰਨੇ ਪਾਈਆਂ ਸੀ ਗਰੁੱਪਾਂ 'ਚ ਵੀਡੀਓ ਸੀਸੀਟੀਵੀ ਦੀਆਂ ਤੁਹਾਡੇ ਵੱਲੋਂ?
ਉਹ ਸਰ ਡਿਲੀਟ ਕਰਵਾਤੀ, ਉਸ ਟਾਈਮ ਹੀ ਕਰਵਾਤੀ ਸੀ। ਹਾਂਜੀ ਸਰ।
ਠੀਕ।